ਜੀ ਮੈਂ ਵਿਸ਼ਾਲ ਸ਼ਰਮਾ ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਇੱਕ ਬੇਕਰੀ ਦੀ ਦੁਕਾਨ ਦੇ ਅੰਦਰ ਇੱਕ ਨੌਜਵਾਨ ਜਾਂਦਾ ਜਿਹਦੇ ਵੱਲੋਂ ਪੁਲਸ ਦੀ ਯੂਨੀਫਾਰਮ ਪਾਈ ਹੈ ਅਤੇ ਬੇਕਰੀ ਦੀ ਦੁਕਾਨ ਦੇ ਅੰਦਰ ਜਾ ਕੇ ਉਹਦੇ ਵੱਲੋਂ ਪਾਣੀ ਮੰਗਿਆ ਜਾਂਦਾ ਹੈ ਬ੍ਰੈਡ ਮੰਗੀ ਜਾਂਦੀ ਹੈ ਅਤੇ ਬਿਸਕੁਟ ਮੰਗੇ ਜਾਂਦੇ ਨੇ ਤੇ ਜਦੋਂ ਬੇਕਰੀ ਦੇ ਮਾਲਕ ਵੱਲੋਂ ਉਹਦੇ ਕੋਲੋਂ ਪੈਸੇ ਮੰਗੇਗੇ ਤੇ ਉਸ ਦਾ ਕਹਿਣਾ ਹੈ ਕਿ ਮੈਂ ਪੁਲਸ ਮੁਲਾਜ਼ਮ ਹਾਂ ਪਰ ਉੱਥੇ ਹੀ ਜੋ ਬੇਕਰੀ ਦਾ ਮਾਲਕ ਹੈ ਉਸ ਦਾ ਕਹਿਣਾ ਹੈ ਕਿ ਜਿੱਥੇ ਇੱਕ ਪਾਸੇ ਅੰਮ੍ਰਿਤਸਰ ਦੇ ਪੁਲਸ ਕਮਿਸ਼ਨਰ ਜਿੱਥੇ ਹੜ੍ਹ ਆਏ ਨੇ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਪਾਣੀ ਦੀਆਂ ਬੋਤਲਾਂ ਭੇਜ ਰਹੇ ਨੇ ਉਹਨਾਂ ਵਾਸਤੇ ਖਾਣ ਪੀਣ ਦਾ ਸਮਾਨ ਭੇਜ ਰਹੇ ਨੇ ਉੱਥੇ ਹੀ ਮੇਰੀ ਬੇਕਰੀ ਤੇ ਆ ਕੇ ਇੱਕ ਪੁਲਸ ਮੁਲਾਜ਼ਮ ਮੇਰੇ ਕੋਲ ਪਾਣੀ ਮੰਗਦਾ ਹੈ ਮੇਰੇ ਕੋਲ ਖਾਣ ਪੀਣ ਲਈ ਸਮਾਨ ਮੰਗਦਾ ਅਤੇ ਉਹਦੇ ਵੱਲੋਂ ਮੈਨੂੰ ਪੈਸੇ ਨਹੀਂ ਦਿੱਤੇ ਗਏ ਉੱਥੇ ਹੀ ਬੇਕਰੀ ਦੇ ਮਾਲਕ ਦਾ ਕਹਿਣਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਇਹ ਪੁਲਿਸ ਮੁਲਾਜ਼ਮ ਹੈ ਕਿ ਨਹੀਂ ਹੈ ਜਦੋਂ ਅਸੀਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕਰਨੀ ਚਾਹੀ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਇਹਦੇ ਤੇ ਹਜੇ ਚੁੱਪੀ ਸਾਦੀ ਹੋਈ ਹੈ ਉੱਥੇ ਹੀ ਜੋ ਬੇਕਰੀ ਦਾ ਮਾਲਕ ਹੈ ਉਸ ਦਾ ਕਹਿੰਦੇ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਪਤਾ ਲਗਾਉਣ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਨੌਜਵਾਨ ਮੇਰੀ ਬੇਕਰੀ ਦੇ ਅੰਦਰ ਮੇਰੇ ਕੋਲ ਸਮਾਨ ਲੈ ਕੇ ਗਿਆ ਹੈ ਉਹ ਪੁਲਿਸ ਮੁਲਾਜ਼ਮ ਹੈਗਾ ਵੀ ਆ ਕਿ ਨਹੀਂ ਹੈਗਾ ਪ੍ਰੈਸ ਕਰਕੇ ਉਸ ਬੇਕਰੀ ਮਾਲਕ ਦਾ ਕਹਿਣਾ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਦੇ ਅੱਗੇ ਮੰਗ ਕਰਦਾ ਹਾਂ ਕਿ ਇਸ ਦੀ ਜਾਂਚ ਕੀਤੀ ਜਾਵੇ। ਭਾਜੀ ਜੀ ਕੀ ਨਾਮ ਆਪਣਾ ਜਿਹੜੀ ਸੀਸੀਟੀਵੀ ਵੀਡੀਓ ਵਾਇਰਲ ਹੋ ਰਹੀ ਹੈ ਤੁਹਾਾਂ ਨੂੰ ਕੋਈ ਇਹ ਬੰਦਾ ਮਲਾਜਮ ਚੀਜ਼ ਤਾਂ ਕੋਈ ਸਰ ਕੱਲ ਬੀਤੀ ਰਾਤ ਨੇ ਅਬਾਊਟ 11:30 ਵਜੇ ਦੇ ਆਸ-ਪਾਸ ਮੇਰੀ ਦੁਕਾਨ ਤੇ ਇੱਕ ਬੰਦਾ ਆਇਆ ਜੋ ਕਿ ਇੱਕ ਬੁਲੇਟ ਤੇ ਸਵਾਰ ਸੀ ਅਤੇ ਉਹਨੇ ਪੁਲਿਸ ਨੂੰ ਮਲਾਜਮ ਦੀ ਇੱਕ ਵਰਦੀ ਪਾਈ ਹੋਈ ਸੀ। ਇਹ ਚੀਜ਼ ਨੂੰ ਆਈਡੈਂਟੀਫਾਈ ਕਰਨਾ ਮੇਰੇ ਲਈ ਥੋੜਾ ਡਿਫਿਕਲਟ ਸੀ ਉਸ ਟਾਈਮ ਤੇ ਕਿ ਉਹ ਬੰਦਾ ਵਾਕਈ ਪੁਲਿਸ ਮੁਲਾਜ਼ਮ ਹੈ ਜਾਂ ਨਹੀਂ ਕਿਉਂਕਿ ਨਾ ਉਹਦੇ ਇੱਥੇ ਨੇਮ ਬੈਜ ਲੱਗਾ ਹੈ ਉਹਦਾ ਆਪਣਾ ਨਾਂ ਕੋਈ ਵੀ ਇਹ ਡਿਊਟੀ ਦੇਦੇ ਟੈਗਸ ਲੱਗੇ ਹੁੰਦੇ ਨਾ ਉਹ ਲੱਗੇ ਸੀ ਨਨ ਬੈਲਟ ਲਾਈਸ ਦੂਸਰੀ ਪੁਲਿਸ ਦੀ ਉਹ ਤੋਂ ਸਪੋਰਟ ਸ਼ੂਜ਼ ਪਾਏ ਹੀ ਨੇ ਔਰ ਨੇ ਆ ਕੇ ਮੈਨੂੰ ਸਿਰਫ ਕੋਈ ਜਿਹੀ ਗਰੀ ਵੀਡੀਓ ਸੁਣਾਉ ਤੇ ਆਨਾ ਨਾਕੀ ਇਹ ਤੋਂ ਆਇਆ ਇਥੋਂ ਨਾਕੀ ਇਹ ਤੋਂ ਪਾਣੀ ਦੀ ਬੋਲਾਂ ਦੇਈ ਦੋ ਅੱਗੇ ਹੀ ਟੰਗ ਪਰੇਸ਼ਾਨ ਕੀਤਾ ਜਾਂਦਾ ਸੀ ਪਹਿਲੀ ਵਾਰ ਹੀ ਆਇਆ ਸੀ ਨਹੀਂ ਮੈਂ ਮੇਰੇ ਦੁਕਾਨ ਮੇਰੇ ਸਟੋਰ ਤੋਂ ਪਹਿਲੀ ਧੀ ਆਇਆ ਸੀ ਅੰਮ੍ਰਿਤਸਰ ਦੇ ਵਿੱਚ ਖਜ਼ਾਨੇ ਗੇਟ ਤੇ 24/7 ਸਟੋਰ ਖੁੱਲਾ ਹੁੰਦਾ ਮੇਰਾ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਆਇਆ ਮੇਰੇ ਕੋ ਉੱਤੇ ਉਹਨੇ ਆ ਕੇ ਜੀ ਕਹੀ ਹੈ ਕਿ ਦੋ ਪਾਨੀ ਬੋਲਣਾ ਦੇਈ ਵਧੀਆ ਵਾਲੀਆਂ ਮੈਂ ਬਾਰਡਰ ਜਿੱਤੀਆਂ ਉਹਨਾਂ ਜਦ ਪੈਸੇ ਮੰਗੇ ਉਹ ਦੇਖੋ ਉਹ ਕਹਦਾ ਮੈਂ ਨਾਕੇ ਤੋਂ ਆਇਆ ਨਾਕੇ ਤੋਂ ਪੀਸੀਆਰ ਤੋਂ ਭੇਜਿਆ ਨਹੀਂ ਰਿਵੈਰ ਨੇ ਤੇ ਜਦ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਿਰਵੈਰ ਨਾਲ ਗੱਲ ਕਰਾਉ ਮੇਰੀ ਤੇ ਉਹਦੇ ਫੇਸ ਜੈਡ ਐਕਸਪ੍ਰੈਸ਼ਨ ਸੀ ਉਹ ਚੇਂਜ ਹੋਣ ਲੱਗੇ ਕਿ ਨਿਰਵੈਰ ਨਾਲ ਮੈਂ ਗੱਲ ਕਿੱਦਾਂ ਕਰਾਵਾਂ ਜੇ ਕੋਈ ਨਿਰਵੈ ਉਦੋਂ ਹੋ ਸਕਦਾ ਉਹ ਫੇਗ ਅਫੀਸਰ ਹੋਵੇ ਕੋਈ ਉੱਥੇ ਠੀਕ ਹੈ ਜਿਸ ਦਾ ਉਹਨੇ ਨਾਮ ਲਿੱਤਾ ਇਹ ਚੀਜ਼ ਦੀ ਮੇਰੀ ਐਸਐਚਓ ਡਿਵੀਜ਼ਨ ਨਾਲ ਗੱਲ ਹੋਈ ਏ ਰਾਤੀ ਉਹ ਜਲਦੀ ਮਤਲਬ ਇਹ ਚੀਜ਼ ਦੇ ਬਾਰੇ ਆਇਡੈਂਟੀਫਿਕੇਸ਼ਨ ਕਰਨ ਕੇ ਬੰਦੇ ਜੀ ਇਹ ਕੌਣ ਸੀ ਜੋਗੀ ਇੱਕ ਪੁਲਿਸ ਦਾ ਨਾਮ ਲੈ ਕੇ ਲੋਕਾਂ ਨੂੰ ਕਹਿ ਰਿਹਾ ਕਿ ਸਮਾਨਿਕ ਦੁਕਾਨਦਾਰਾਂ ਨੂੰ ਇਕੱਠਾ ਕਰ ਰਿਹਾ ਉਸ ਤੋਂ ਇਲਾਵਾ ਜਦ ਮੈਂ ਉਹਨੂੰ ਮਨ੍ਹਾ ਕਰਤਾ ਉਸ ਤੋਂ ਬਾਅਦ ਉਹਨੇ ਮੈਨੂੰ ਬੰਦਾ ਜਾਣ ਲਗਾ ਚੱਲੋ ਇੱਕ ਬ੍ਰੈਡ ਦੇ ਦੇ ਸ਼ੇਰ ਦੇ ਡਿਊਟੀ ਤੇ ਹੈ ਨਹੀਂ ਰੋਟੀ ਨਹੀਂ ਖਾਧੀ ਮੇਰੇ ਕੋਲ ਉਹਨੂੰ ਇੱਕ ਬਰੈਡ ਦਿੱਤੀ ਗਈ ਕਹਿੰਦਾ ਲਫਾਫੇ ਹੀ ਪਾ ਦੇ ਨਾਲ ਹੀ ਕਹਿੰਦਾ ਕਿ ਬਿਸਕੁਟ ਦਾ ਪੈਕੇਟ ਵੀ ਦੇ ਦੇ ਮਤਲਬ ਇੱਕ ਨਾਲਚੀ ਟਾਈਪ ਦਾ ਉਹ ਇਨਸਾਨ ਸੀ ਉਹਦੀ ਛਵੀ ਤੋਂ ਇਹ ਚੀਜ਼ ਨਹੀਂ ਲੱਗ ਰਹੀ ਜੋ ਪੁਲਿਸ ਆਫੀਸਰ ਹੈ ਨੰਬਰਸਰ ਪੁਲਿਸ ਦਾ ਕੋਈ ਮੈਂਬਰ ਲੱਗ ਰਿਹਾ ਉਹ ਮੈਨੂੰ ਫੋਟੋ ਮੈਂ ਤੁਹਾਨੂੰ ਦਿੱਤੀ ਡਾਕੂਮੈਂਟਸ ਤੁਹਾਨੂੰ ਮੈਂ ਭੇਜ ਦੇ ਉਹਦੇ ਸਾਰੇ ਤੇ ਇਸ ਦੇ ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਤੁਹਾਡੇ ਕੋ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੀ ਆਫੀਸਰ ਆਵੇ ਜਾਂ ਕੋਈ ਵੀ ਬੰਦਾ ਆਵੇ ਜੋ ਫ੍ਰੀ ਆਫ ਕੋਸਟ ਤੁਹਾਨੂੰ ਤੁਹਾਡੇ ਕੋ ਕਿਸੇ ਵੀ ਚੀਜ਼ ਦੀ ਕੋਈ ਡਿਮਾਂਡ ਕਰਦਾ ਜਾਂ ਪੈਸਿਆਂ ਦੀ ਡਿਮਾਂਡ ਕਰਦਾ ਤੇ ਕਾਈਂਡਲੀ ਆਪਣੇ ਇਲਾਕੇ ਦੇ ਸੀਨੀਅਰ ਅਫੀਸਰ ਅਧਿਕਾਰੀਆਂ ਨਾਲ ਇਹ ਚੀਜ਼ ਜਰੂਰ ਸਾਂਝੀ ਕਰੋ ਅਤੇ ਨਾਲ ਹੀ ਦੂਸਰੀ ਤਰਫ ਪਿਛਲੇ ਦਿਨੀ ਜਿਸ ਤਰ੍ਹਾਂ ਇਹ ਨਾਲੇ ਦੇ ਵੀ ਜਮਦਾਸ਼ ਦੇ ਵਿੱਚ ਬਾੜ ਆਈ ਹੈ ਜਾਂ ਉੱਥੇ ਲੋਕਾਂ ਦੇ ਬਹੁਤ ਜ਼ਿਆਦਾ ਇੱਕ ਮਹਾਮਾਰੀ ਟਾਈਪ ਫੈਲੀ ਹੋਈ ਉੱਥੇ ਪਾਣੀ ਦੀ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਆਪਣੀ ਟੀਮ ਦੇ ਨਾਲ ਉੱਥੇ ਜਾ ਕੇ ਲੋਕਾਂ ਨੂੰ ਪ੍ਰੋਪਰ ਤੰਦ ਨਾਲ 1 ਲੱਖ 20 ਹਜ਼ਾਰ ਪਾਣੀ ਦੀ ਬੋਤਲਾਂ ਨਾਲ ਭੇਜੀਆਂ ਉਸ ਤੋਂ ਇਲਾਵਾ ਦਵਾਈਆਂ ਭੇਜੀਆਂ ਸਮੱਗਰੀਆਂ ਭੇਜੀਆਂ ਹੈ ਗਰਾਉਂਡ ਲੈਵਲ ਤੇ ਕਮਿਸ਼ਨਰੇਟ ਪਾਲਿਸੀ ਟੀਮ ਕੰਮ ਕਰ ਰਹੀ ਹੈ ਇਹੋ ਜੇ ਅਗਰ ਕੋਈ ਸੱਚੀ ਅਧਿਕਾਰੀ ਹੈ ਵੀ ਡਿਪਾਰਟਮੈਂਟ ਦੇ ਵਿੱਚ ਤੇ ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹੋ ਜੇ ਬੰਦਿਆਂ ਤੇ ਤੁਰੰਤ ਐਕਸ਼ਨ ਲੈ ਕੇ ਡਿਸਮਿਸ ਕਰੋ ਜੋ ਕਿ ਇੱਕ ਪੁਲਿਸ ਦੀ ਅੱਛੀ ਛਵੀ ਨੂੰ ਗਲਤ ਛਵੀ ਦੇ ਵਿੱਚ ਕਨਵਰਟ ਕਰ ਰਹੇ ਨੇ